ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਭਿਆਨਕ ਹਾਦਸੇ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਇਹ ਹਾਦਸਾ ਜਿਹੜਾ ਅਮਰੀਕਾ ਦੇ ਫਲੋਰੀਡਾ ਦੇ ਵਿੱਚ ਵਾਪਰਦਾ ਕਿ ਕਿਸ ਤਰੀਕੇ ਦੇ ਨਾਲ ਇੱਕ ਪੰਜਾਬੀ ਨੌਜਵਾਨ ਉਹ ਵੱਡਾ ਟਰਾਲਾ ਟਰੱਕ ਚਲਾ ਰਿਹਾ ਹੁੰਦਾ, ਅਚਾਨਕ ਉਸਨੇ ਜਿਹੜਾ ਯੂ ਟਰਨ ਲੈ ਲਿਆ, ਜਿਸ ਦੇ ਨਾਲ ਇੱਕ ਮਿੰਨੀ ਵੈਨ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਇਸ ਦੀ ਗਲਤ ਡਰਾਈਵਰੀ ਦੇ ਉੱਪਰ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ ਤੇ ਨਾਲ ਦੀ ਨਾਲ ਇਹ ਵੀ ਗੱਲਾਂ ਹੋ ਰਹੀਆਂ ਨੇ ਕਿ ਜਿਹੜਾ ਕਿਸ ਨੇ ਲਾਇਸੈਂਸ ਦਿੱਤਾ। ਬਹੁਤ ਵੱਡੇ ਸਵਾਲ ਨੇ ਕਿ ਕਿਸ ਤਰੀਕੇ ਦੀ ਕਾਰਵਾਈ ਇਸ ਨੌਜਵਾਨ ਦੇ ਉੱਪਰ ਹੋਵੇਗੀ। ਦਰਅਸਲ ਆ ਜਿਹੜਾ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਆ, ਦਰਅਸਲ ਇਹ ਹਾਦਸਾ ਫਲੋਰੀਡਾ ਦੇ ਵਿੱਚ 12 ਅਪ੍ਰੈਲ ਨੂੰ ਵਾਪਰਿਆ ਸੀ। 12 ਅਪ੍ਰੈਲ ਨੂੰ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਮਿੰਨੀ ਵੈਨ ਦੇ ਤਿੰਨ ਲੋਕਾਂ ਦੀ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਹੈ। ਇਹ ਹਾਦਸਾ ਇੱਕ ਭਾਰਤੀ ਪ੍ਰਵਾਸੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਨਾਲ ਵਾਪਰਦਾ, ਹਰਜਿੰਦਰ ਸਿੰਘ ਦੇ ਕਾਰਨ ਵਾਪਰਦਾ। ਦਰਅਸਲ ਹਾਦਸੇ ਤੋਂ ਬਾਅਦ ਇਹ ਪਤਾ ਲੱਗਿਆ ਕਿ ਹਰਜਿੰਦਰ ਸਿੰਘ ਅੰਗਰੇਜ਼ੀ ਅਤੇ ਰੋਡ ਸਾਈਨਾਂ ਦੇ ਟੈਸਟਾਂ ਦੇ ਵਿੱਚ ਵੀ ਫੇਲ ਹੋ ਜਾਂਦਾ। ਦਰਅਸਲ ਹਾਦਸੇ ਦੀ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਉਸ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਕਿਸ ਤਰੀਕੇ ਦੇ ਨਾਲ ਰੋਂਗ ਸਾਈਡ ਤੇ ਜਿਹੜੀ ਉਸਨੇ ਯੂ ਟਰਨ ਲੈ ਲਈ, ਯਾਨੀ ਕਿ ਉਹ ਪੁਆਇੰਟ ਯੂ ਟਰਨ ਦਾ ਨਹੀਂ ਸੀ, ਉਸਨੇ ਟਰਾਲਾ ਜਿਹੜਾ ਕੱਟ ਮਾਰਤਾ, ਪਰ ਇਧਰਲੇ ਪਾਸਿਓਂ ਜਿਹੜਾ ਆਪਣੀ ਸਹੀ ਸਾਈਡ ਤੋਂ ਇੱਕ ਮਿੰਨੀ ਵੈਨ ਆ ਰਹੀ ਹੁੰਦੀ ਆ, ਅਚਾਨਕ ਆ ਕੇ ਟਰਾਲੇ ਦੇ ਵਿੱਚ ਵੱਜਦੇ ਨੇ ਤੇ ਜਿਸ ਦੇ ਨਾਲ ਵੱਡਾ ਭਿਆਨਕ ਹਾਦਸਾ ਵਾਪਰ ਜਾਂਦਾ। ਹਾਦਸੇ ਤੋਂ ਬਾਅਦ ਪਤਾ ਲੱਗਿਆ ਕਿ ਹਰਜਿੰਦਰ ਸਿੰਘ ਆ ਜਿਹੜਾ ਅੰਗਰੇਜ਼ੀ ਅਤੇ ਰੋਡ ਸਾਈਨਾਂ ਦੇ ਟੈਸਟਾਂ ਦੇ ਵਿੱਚ ਵੀ ਫੇਲ ਹੋ ਜਾਂਦਾ। ਅੰਗਰੇਜ਼ੀ ਦੇ 12 ਦੇ ਵਿੱਚੋਂ ਸਿਰਫ 2 ਸਵਾਲਾਂ ਦੇ ਸਹੀ ਜਵਾਬ ਦਿੱਤੇ ਨੇ, ਜਾਣੀ ਕਿ ਟ੍ਰੈਫਿਕ ਦੇ ਜਿਹੜੇ ਸਾਈਨ ਨੇ ਉਹਨਾਂ ਦੇ 4 ਦੇ ਵਿੱਚੋਂ ਸਿਰਫ ਇੱਕ ਨੂੰ ਸਹੀ ਪਛਾਣਿਆ। ਅਮਰੀਕੀ ਕਾਨੂੰਨ ਮੁਤਾਬਕ ਹਰ ਵਪਾਰਕ ਡਰਾਈਵਰ ਦੇ ਲਈ ਅੰਗਰੇਜ਼ੀ ਸਮਝਣਾ ਲਾਜ਼ਮੀ ਹੈ, ਜ਼ਰੂਰੀ ਹੈ, ਪਰ ਹਰਜਿੰਦਰ ਸਿੰਘ ਨੂੰ ਪਹਿਲਾਂ ਕੈਲੀਫੋਰਨੀਆ ਅਤੇ ਵਾਸ਼ਿੰਗਟਨ ਤੋਂ ਡਰਾਈਵਿੰਗ ਲਾਇਸੈਂਸ ਮਿਲ ਗਿਆ। ਕੈਲੀਫੋਰਨੀਆ ਸਿਰਫ ਅੰਗਰੇਜ਼ੀ ਟੈਸਟ ਕਰਦਾ, ਪਰ ਵਾਸ਼ਿੰਗਟਨ ਹੋਰ ਭਾਸ਼ਾਵਾਂ ਦੇ ਵਿੱਚ ਵੀ ਟੈਸਟ ਕਰਨ ਦੀ ਇਜਾਜ਼ਤ ਦਿੰਦਾ। ਜਾਂਚ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਹਰਜਿੰਦਰ ਸਿੰਘ ਨੇ ਹਾਈਵੇ ਤੇ ਗਲਤ ਥਾਂ ਯੂ ਟਰਨ ਮਾਰਨ ਦੀ ਕੋਸ਼ਿਸ਼ ਕੀਤੀ। ਉਸ ਦਾ ਵੱਡਾ ਟਰੱਕ ਚਾਰੇ ਲੇਨ ਰੁਕਾਉਂਦਾ ਖੜ ਗਿਆ। ਇੱਕ ਮਿੰਨੀ ਵੈਨ ਟੱਕਰ ਤੋਂ ਬਚ ਨਹੀਂ ਸਕੀ ਤੇ ਤਿੰਨੇ ਲੋਕ ਇਸ ਦੇ ਹਾਦਸੇ ਦੇ ਵਿੱਚ ਮਾਰੇ ਗਏ। ਅਮਰੀਕੀ ਹਾਈ ਆਵਾਜਾਈ ਸਕੱਤਰ ਸੀਨ ਡਫੀ ਨੇ ਇਹ ਗੱਲ ਆਖੀ ਹੈ ਕਿ ਹਾਦਸਾ ਰੋਕਿਆ ਜਾ ਸਕਦਾ ਸੀ, ਪਰ ਲਾਪਰਵਾਹੀ ਦੇ ਕਾਰਨ ਫਿਰ ਵੀ ਹਾਦਸਾ ਵਾਪਰਿਆ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਵਿਦੇਸ਼ੀ ਡਰਾਈਵਰਾਂ ਨੂੰ ਜਿਹੜਾ ਲਾਇਸੈਂਸ ਦੇਣ ਸਮੇਂ ਕੜੀ ਜਾਂਚ ਨਹੀਂ ਹੁੰਦੀ। ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਨੇ ਐਲਾਨ ਕੀਤਾ ਕਿ ਜਾਂਚ ਹੋਵੇਗੀ। ਹਰਜਿੰਦਰ ਸਿੰਘ ਨੂੰ ਫੇਲ ਹੋਣ ਦੇ ਬਾਵਜੂਦ ਲਾਇਸੈਂਸ ਕਿਵੇਂ ਮਿਲਿਆ? ਜਿਹੜੇ ਰਾਜ ਕਾਨੂੰਨ ਦੀ ਪਾਲਣਾ ਨਹੀਂ ਕਰਦੇ ਉਹਨਾਂ ਵਿਰੁੱਧ ਕਾਰਵਾਈ ਵੀ ਕੀਤੀ ਜਾਵੇਗੀ। ਇਸ ਮਾਮਲੇ ਨੇ ਸਵਾਲ ਖੜੇ ਕੀਤੇ ਨੇ ਕਿ ਅਮਰੀਕਾ ਵਿੱਚ ਟਰੱਕ ਡਰਾਈਵਰਾਂ ਲਈ ਅੰਗਰੇਜ਼ੀ ਦੀ ਲੋੜ ਸਹੀ ਢੰਗ ਨਾਲ ਲਾਗੂ ਕੀਤੀ ਜਾ ਰਹੀ ਹੈ ਜਾਂ ਫਿਰ ਨਹੀਂ। ਟਰੱਕਿੰਗ ਸੈਕਟਰ ਪਹਿਲਾਂ ਹੀ ਮਜ਼ਦੂਰਾਂ ਦੀ ਘਾਟ ਦੇ ਨਾਲ ਜੂਝ ਰਿਹਾ। ਪ੍ਰਵਾਸੀ ਡਰਾਈਵਰਾਂ ਦੀ ਗਿਣਤੀ ਲਗਾਤਾਰ ਵਧ ਰਹੀ ਹੈ। ਡਫੀ ਨੇ ਇਹ ਵੀ ਕਿਹਾ ਕਿ ਪ੍ਰਸ਼ਾਸਨ ਸਖਤ ਕਾਰਵਾਈ ਹੈ ਜਿਹੜੀ ਉਹ ਕਰੇਗਾ। ਅਸੀਂ ਸੜਕਾਂ ਦੀ ਸੁਰੱਖਿਆ ਮੁੜ ਤੋਂ ਬਹਾਲ ਕਰਾਂਗੇ ਅਤੇ ਜਿਹੜੇ ਰਾਜ ਗਲਤ ਤਰੀਕੇ ਨਾਲ ਲਾਇਸੈਂਸ ਜਾਰੀ ਕਰਦੇ ਨੇ, ਉਹਨਾਂ ਨੂੰ ਜਵਾਬਦੇਹ ਵੀ ਬਣਾਇਆ ਜਾਵੇਗਾ। ਉਹਨਾਂ ਨੇ ਇਹ ਗੱਲ ਸਿੱਧੇ ਤੌਰ ਤੇ ਜਿਹੜੀ ਕਹਿ ਦਿੱਤੀ ਹੈ। ਤਾਂ ਹੁਣ ਇਸੇ ਮਾਮਲੇ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਹੋਏ ਨੇ ਕਿ ਦਰਅਸਲ ਹਰਜਿੰਦਰ ਸਿੰਘ ਨੇ ਗਲਤ ਡਰਾਈਵਿੰਗ ਕੀਤੀ, ਹਾਲਾਂਕਿ ਮੌਕੇ ਤੇ ਗਲਤ ਡਰਾਈਵਿੰਗ ਕੀਤੀ, ਹਾਦਸਾ ਵਾਪਰ ਗਿਆ, ਮਿੰਨੀ ਵੈਨ ਦੇ ਤਿੰਨ ਲੋਕਾਂ ਦੀ ਮੌਤ ਹੋ ਗਈ। ਪਰ ਉਸ ਤੋਂ ਬਾਅਦ ਜਦੋਂ ਉਸ ਦਾ ਡਰਾਈਵਿੰਗ ਟੈਸਟ ਲਿਆ ਜਾਂਦਾ, ਜਿਸ ਦੇ ਵਿੱਚੋਂ ਚਾਰ ਸਾਈਨਾਂ ਦੇ ਵਿੱਚੋਂ ਇੱਕ ਨੂੰ ਗਲਤ, ਇੱਕ ਸਹੀ ਪੜ੍ਹਦਾ, ਤਿੰਨ ਗਲਤ ਪੜ੍ਹ ਦਿੰਦਾ, 12 ਦੇ ਵਿੱਚੋਂ ਅੰਗਰੇਜ਼ੀ ਦੇ ਦੋ ਸਵਾਲ ਸਹੀ ਜਵਾਬ ਦਿੱਤੇ ਜਾਂਦੇ ਨੇ, 10 ਦੇ ਵਿੱਚ ਫੇਲ ਹੋ ਜਾਂਦਾ। ਇਹ ਸਭ ਦੇ ਬਾਵਜੂਦ ਜਿਹੜਾ ਵਾਸ਼ਿੰਗਟਨ ਅਤੇ ਕੈਲੀਫੋਰਨੀਆ ਤੋਂ ਲਾਇਸੈਂਸ ਇਸ ਤਰੀਕੇ ਦੇ ਨਾਲ ਵਪਾਰਕ ਟਰੱਕ ਦਾ ਕਿਵੇਂ ਮਿਲਿਆ, ਬਹੁਤ ਵੱਡੇ ਸਵਾਲ ਉਸ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਪਰ ਖੜੇ ਹੋ ਗਏ ਨੇ। ਤੇ ਨਾਲ ਦੀ ਨਾਲ ਹੁਣ ਉੱਚ ਅਧਿਕਾਰੀਆਂ ਨੇ ਜਾਂਚ ਦੀ ਵੀ ਜਿਹੜੀ ਗੱਲ ਆਖੀ ਹੈ ਤੇ ਨਾਲ ਦੀ ਨਾਲ ਅਮਰੀਕੀ ਆਵਾਜਾਈ ਸਕੱਤਰ ਸੀਨ ਡਫੀ ਨੇ ਸਿੱਧੇ ਤੌਰ ਤੇ ਕਿਹਾ ਕਿ ਜੇਕਰ ਲਾਪਰਵਾਹੀ ਨਾ ਹੁੰਦੀ ਤਾਂ ਹਾਦਸਾ ਰੋਕਿਆ ਜਾ ਸਕਦਾ ਸੀ। ਤਾਂ ਹੁਣ ਜਿੱਥੇ ਹਰਜਿੰਦਰ ਸਿੰਘ ਸਵਾਲਾਂ ਦੇ ਘੇਰੇ 'ਚ ਆ, ਉਸ ਦੀ ਜਾਂਚ ਹੋ ਰਹੀ ਹੈ ਤੇ ਹੁਣ ਉਹਨਾਂ ਅਫਸਰਾਂ ਦੀਆਂ ਜਿਹੜੀਆਂ ਪਰਤਾਂ ਵੀ ਖੁੱਲਣਗੀਆਂ, ਜਾਂਚ ਹੋਵੇਗੀ ਕਿ ਆਖਰ ਲਾਇਸੈਂਸ ਕਿਸ ਨੇ ਜਾਰੀ ਕੀਤਾ, ਕਿਸ ਤਰੀਕੇ ਕੀਤਾ, ਇਹ ਆਉਣ ਵਾਲਾ ਸਮਾਂ ਜ਼ਰੂਰ ਦੱਸੇਗਾ।